ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਭਿੰਦੇ ਦੇ ਘਰੋਂ ਆਪਾਂ ਦੋ ਨਗ ਲੈ ਕੇ ਆਏ ਆ, ਜਿਹਦੇ ਵਿੱਚੋਂ ਇੱਕ ਤੋਕੜ ਗੱਭਣ ਝੋਟੀ ਆ ਤੇ ਇੱਕ ਮਿੱਤਰੋ ਤਾਜੀ ਸੂਈ ਜਰਸੀ ਕ੍ਰਾਸ ਆਪਾਂ ਕਹਿ ਸਕਦੇ ਆ ਤੇ ਮਿੱਤਰੋ ਵਹਿੜ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕਦੀ ਸੂਈ ਆ, ਕਿੰਨਾ ਦੁੱਧ ਹੈ ਤੇ ਇਹਦੀ ਮਿੱਤਰੋ ਕੀ ਡਿਟੇਲ ਆ, ਕਿੰਨੇ ਮਹੀਨਿਆਂ ਦੀ ਗੱਭਣ ਹੈ ਤੇ ਕਿੰਨਾ ਦੁੱਧ ਆ। ਹਾਂਜੀ ਭਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੈ ਸਿਹਤਾਂ?
ਹਾਂਜੀ, ਵਧੀਆ ਬਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਝੋਟੀ ਦਿਖਾਈ ਆ, ਕੱਦ ਨੋਰਮਲ ਆ ਹਨਾ?
ਹਾਂ, ਕੱਦ ਠੀਕ ਆ ਬਾਈ ਝੋਟੀ ਦਾ।
ਠੀਕ ਹੈ। ਹਾਂਜੀ,
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
ਹਾਂ, ਚੈੱਕ ਪਾਸ ਆ ਗਈ, ਬੰਦਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ।
ਠੀਕ ਆ।
ਦੁੱਧ ਕਿੰਨਾ ਕੁ ਹੋਊ ਫਿਰ?
ਦੁੱਧ ਬਾਈ ਮੈਂ ਅਗਲੇ ਦੇ ਘਰੇ ਦੋ ਡੰਗ ਚੋ ਕੇ ਲੈ ਕੇ ਆਇਆ, ਅੱਠ ਕਿਲੋ ਦੁੱਧ ਲੈ ਕੇ ਆਇਆ ਚੋ ਕੇ।
ਠੀਕ ਹੈ, ਮੰਨ ਲੈ ਵੀ ਸੱਤ ਅੱਠ ਕਿਲੋ ਹੈਗਾ।
ਠੀਕ ਹੈਗਾ ਗਾ।
ਓਕੇ।
ਹਾਂ,
ਤੇ ਸਿੰਗ ਮਿੱਤਰੋ ਸੋਹਣੇ ਆ ਤੇ ਬੇਲ ਚੰਗੀ ਆ, ਥਾਲੇ ਵੀ ਦੀ ਪੂਰੀ ਸਾਫ਼ ਹੈ, ਫਿਕਸ ਲੇਵੇ ਦੀ ਆ।
ਫਿਕਸ ਲੇਵੇ ਦੀ ਆ ਬਾਈ।
ਕੱਢ ਦੋ ਬਾਰਾਂ ਤੇਰਾਂ ਲੀਟਰ ਹਨਾ?
ਬਾਈ ਚੌਦਾਂ ਕਿਲੋ ਪਹਿਲਾਂ ਦਾ ਦਿੱਤਾ ਵਾ।
ਚਲੋ ਬਾਰਾਂ ਤੇਰਾਂ ਹੀ ਮੰਨੋ।
ਹਾਂ, ਅੱਠ ਕਿਲੋ ਜਿਹੜੀ ਹੁਣ ਦੇਈ ਜਾਂਦੀ ਹੈ ਜੀ।
ਹਾਂ, ਜਿਹੜੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੋ ਕੇ ਅੱਠ ਕਿਲੋ ਦੇ ਦਿੰਦੀ, ਬਾਰਾਂ ਕਿਲੋ ਤਾਂ ਹੈਗਾ।
ਹਾਂ, ਬੰਦਾ ਚੌਦਾਂ ਕਿਲੋ ਦੁੱਧ ਆਉਂਦਾ ਸੀਗਾ ਵੀ ਬਾਈ ਮੇਰਾ ਚੋਇਆ ਵਾਲਾ।
ਹਾਂ, ਚਲੋ ਇਹਦਾ ਫਿਰ ਰੇਟ ਕੀ ਕਰਤਾ ਜੀ?
ਹਾਂ, ਰੇਟ ਇਹਦਾ ਪਚਾਸੀ ਹਜ਼ਾਰ ਰੁਪਇਆ ਬਾਈ।
ਪਚਾਸੀ।
ਹਾਂ, ਬੱਚਾ ਹੈ ਨਹੀਂ
ਬੱਚਾ ਹੈ, ਬਿਨਾਂ ਬੱਚੇ ਤੋਂ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਅੱਠ ਕਿਲੋ ਮਿੱਤਰੋ ਦੁੱਧ ਹੈ, ਮੁੱਲ ਪਚਾਸੀ ਆ ਤੇ ਥਾਲੇ ਵੀ ਦੀ ਪੂਰੀ ਸਾਫ ਹੈ।
ਬਾਈ। ਚਵਾਈ ਗਾਂ ਵਰਗੀ ਆ, ਜਦੋਂ ਚੋਨੇ ਆ ਨਾ ਤੇ ਐ ਤੋਕੇ ਡਿੱਗਦੇ ਆ ਨਾਲ, ਇੰਨੀ ਪੋਲੀ ਆ।
ਓਕੇ। ਹਾਂ, ਚਲੋ ਇਹਨੂੰ ਤੋਰੋ ਜਿਹਨੂੰ ਕੱਢ ਕੇ ਫਿਰ ਤੋਰ ਕੇ ਦਿਖਾ ਦਿਓ।
ਮਾਰਾ
ਦੋਸਤੋ, ਤੋਕੜ ਗੱਭਣ ਮੱਝਾਂ ਦੀ ਪਹਿਲਾਂ ਕਾਫੀ ਦਿਨਾਂ ਬਾਅਦ ਵੀਡੀਓ ਆਈਆਂ, ਕੱਲ ਵੀ ਇੱਕ ਬਣਾਈ ਆ, ਸਵੇਰ ਇੱਕ ਬਣਾਈ ਆ ਤੇ ਤੀਜੀ ਵੀਡੀਓ ਹੈ ਤੋਕੜ ਗੱਭਣ ਦੀ। ਸੋ ਜਿਹੜੇ ਵੀ ਵੀਰ ਭਰਾ ਨੂੰ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਤੋਕੜ ਗੱਭਣ ਕੋਈ ਵੀ ਨਗ ਹੋਵੇ, ਤਾਂ ਮਿੱਤਰੋ ਤਿੰਨੇ ਜਿਹੜੇ ਨਗ ਆਪਾਂ ਦਿਖਾਏ ਆ ਤਿੰਨੇ ਹੀ ਚੰਗੇ ਆ। ਤਿੰਨਾਂ ਦੀ ਅੱਡੋ ਅੱਡ ਡਿਟੇਲ ਆ, ਅੱਡੋ ਅੱਡ ਮਿੱਤਰੋ ਰੇਟ ਆ, ਅੱਡੋ ਅੱਡ ਦੁੱਧ ਹੈ ਤੇ ਵੱਖਰੋ ਵੱਖਰੇ ਮਿੱਤਰੋ ਸੂਏ ਨੇ। ਮੋੜ ਲਓ। ਸੋ ਲਗਾਤਾਰ ਫਿਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ ਤੇ ਜੇਕਰ ਕਿਸੇ ਵੀ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਦੁੱਧ ਮਿੱਤਰੋ ਚੋਇਆ ਵਾ, ਜਿਹੜੀ ਅਸੀਂ ਵੀਡੀਓ ਬਣਾ ਰਹੇ ਹਾਂ ਬਾਰਾਂ ਕੁ ਵਜੇ ਵੀਡੀਓ ਬਣਾ ਰਹੇ ਹਾਂ, ਸ਼ਾਮ ਨੂੰ ਤੁਸੀਂ ਆ ਕੇ ਆਪਦੀ ਤਸੱਲੀ ਕਰ ਸਕਦੇ ਹੋ। ਬਿਨਾਂ ਬੱਚੇ ਤੋਂ ਹੈ ਤੇ ਸਿਹਤ ਪੱਖੋਂ ਮਿੱਤਰੋ ਠੀਕ ਹੈ। ਦੂਜੇ ਨੰਬਰ ਤੇ ਸੂਈ ਵੀ ਹੈ ਨਾ, ਇਹਦਾ ਜਰਸੀ ਕ੍ਰੋਸ ਦਾ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹਨੂੰ ਬਾਈ ਤਿੰਨ ਦਿਨ ਹੋ ਗਏ ਸੂਈ ਨੂੰ, ਬੱਚੀ ਮਗਰ ਇਹਦੇ।
ਓਕੇ ਓਕੇ ਜੀ, ਠੀਕ ਹੈ।
ਠੀਕ ਆ, ਤੇ ਹੈਗਾ ਗਾ ਨੌ ਦਸ ਕਿਲੋ ਬੋਲਾ।
ਨੌ ਦਸ ਕਿਲੋ ਬੋਲਾ।
ਹਾਂ,
ਠੀਕ ਹੈ, ਤੋਰੋ ਜੀ ਇਹਨੂੰ ਵੀ ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਨੋਰਮਲ ਕੱਦ ਦੀ ਆ ਮਿੱਤਰੋ, ਥਾਲੇ ਵੀ ਦੀ ਪੂਰੀ ਸਾਫ਼ ਹੈ ਤੇ ਤਿੰਨ ਚਾਰ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਆ। ਅੱਠ ਨੌ ਲੀਟਰ ਬੋਲਾ।
ਦਸ ਹੀ ਹੋਊਗਾ ਬਾਈ।
ਓਕੇ, ਦਸ ਕਿਲੋ ਬੋਲਾ।
ਹਾਂ,
ਮੋੜ ਲਓ ਜੀ।
ਰੇਟ ਫਿਰ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਪੰਤਾਲੀ ਹਜ਼ਾਰ ਰੁਪਇਆ ਡਾਕਟਰ, ਮਗਰ ਵੱਛੀ ਆ।
ਮਗਰ ਵੱਛੀ ਹੈ, ਪੰਤਾਲੀ ਹਜ਼ਾਰ ਰੇਟ ਹੈ ਤੇ ਦੁੱਧ ਕੱਢ ਦੂ ਬਾਰਾਂ ਤੇਰਾਂ?
ਹਾਂ ਹਾਂ, ਆਰਾਮ ਨਾਲ ਕੱਢੂ ਬਾਈ, ਚੌਦਾਂ ਕਿਲੋ ਦੁੱਧ ਪਾ ਦੂ।
ਚਲੋ ਬਾਰਾਂ ਤੇਰਾਂ ਹੀ ਲਓ।
ਹਾਂ, ਬਾਰਾਂ ਤੇਰਾਂ ਮੰਨ ਲਓ, ਚੌਦਾਂ ਕਿਲੋ ਦੁੱਧ ਪਾ ਦੂ ਬੈਲ, ਮੱਝ ਵਰਗਾ ਦੁੱਧ ਹੈਗਾ।
ਠੀਕ ਹੈ, ਤੇ ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅੱਸੀ ਪੰਜ ਬਿਆਲੀ ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ ਭਰਾ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।